ਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm Dr Sukhchain Singh ਦੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਮੈਂ ਤੁਹਾਨੂੰ ਦੱਸਦਾ ਨਾ ਵੀ ਜਿਹੜੇ ਮੈਂ ਡੇਲੀ ਦੇ 20-25 ਜਿਹੜੇ ਕੇਸ ਦੇਖਦਾ, ਜਿਹੜੇ ਰੀਅਲ ਕੇਸ ਹੁੰਦੇ ਆ, ਮੈਂ ਤੁਹਾਡੇ ਨਾਲ ਉਹ ਸਾਂਝੇ ਕਰਨੇ ਚਾਹੁੰਦਾ ਵੀ ਤੁਸੀਂ ਵੀ ਜਿਹੜੇ ਫਾਰਮਰ ਭਰਾ ਨੇ, ਜਿਨ੍ਹਾਂ ਨੇ ਪਸ਼ੂ ਪਾਲੇ ਹੋਏ ਨੇ, ਸੋ ਉਹਨਾਂ ਦੇ ਨਾਲ ਜਿਹੜੇ ਕੇਸ ਨੇ, ਮੈਂ ਜਿਹੜੇ ਰੀਅਲ ਕੇਸ ਹੁੰਦੇ ਜਿਹੜੇ ਆਪਣੇ ਕਿਸਾਨਾਂ ਭਰਾਵਾਂ ਨੂੰ ਨਹੀਂ ਪਤਾ ਲੱਗਦੇ, ਸੋ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਸਮਝਦਾ, ਕਿਉਂਕਿ ਅੱਜ ਜਿਹੜੇ ਸਾਡੇ ਪਸ਼ੂ ਆ ਬਹੁਤ ਮਹਿੰਗੇ ਹੋ ਗਏ ਆ। ਹੁਣ ਤਾਂ ਸਾਡੇ ਲੱਖ ਲੱਖ ਦੀ ਮੱਝ ਹੋ ਗਈ ਏ। ਸੋ ਆਪਾਂ ਇਹਨਾਂ ਤੋਂ ਕਿੱਦਾਂ ਕੇਅਰ ਕਰ ਸਕਦੇ ਆ, ਕਿੱਦਾਂ ਧਿਆਨ ਰੱਖ ਸਕਦੇ ਆ। ਸੋ ਮੈਂ ਦੋਸਤੋ ਇੱਕ ਮੱਝ ਤੇ ਆਇਆ ਹੋਇਆ, ਇਸ 10:30 ਦਾ ਟਾਈਮ ਹੈ। ਇਹ ਕਿਸਾਨ ਨੇ ਸਾਡੇ, ਬਹੁਤ ਵਧੀਆ ਇਹਨਾਂ ਨੇ ਜਿਹੜੇ ਐਨੀਮਲ ਪਾਲੇ ਹੋਏ ਨੇ, ਪੂਰੀ ਫੈਮਿਲੀ ਬਹੁਤ ਵਧੀਆ ਰਿਸਪੈਕਟਫੁਲ ਹਨ, ਇਹ ਬੜੀ ਵਧੀਆ ਮਿਹਨਤ ਕਰਦੇ ਨੇ, ਬਹੁਤ ਹੀ ਅੱਛਾ ਇਹਨਾਂ ਨੇ ਆਪਦਾ ਸੈਟਅਪ ਕੀਤਾ ਹੋਇਆ। ਸੋ ਦੁੱਧ ਸੇਲ ਕਰਦੇ ਆ, ਬਹੁਤ ਵਧੀਆ ਇਹਨਾਂ ਦਾ ਕਾਰੋਬਾਰ ਹੈ। ਸੋ ਅੱਜ ਇਹਨਾਂ ਦੀ ਦੋਸਤੋ ਇੱਕ ਮੱਝ ਜਿਹੜੀ ਹੈ ਉਹ ਬਿਮਾਰ ਹੋ ਗਈ ਸੀਗੀ। ਸੋ ਮੈਂ ਹੁਣ ਉਹ ਮੱਝ ਦੇਖਣ ਆਇਆ ਤੇ ਹੁਣ ਉਹ ਮੱਝ ਦਾ ਸਾਰਾ ਡਾਇਗਨੋਸ ਕਰਕੇ ਮੈਨੂੰ ਪਤਾ ਲੱਗਿਆ ਵੀ ਇਹਨੂੰ ਰੇਬੀਸ ਹੋ ਚੁੱਕਿਆ। ਸੋ ਦੋਸਤੋ, ਇਹਨੂੰ ਹਲਕਾ ਹੋ ਚੁੱਕਿਆ। ਸੋ ਤੁਸੀਂ ਵੀ ਕਦੇ ਕਿਸੇ ਤੋਂ ਮੱਝ, ਇਹਨਾਂ ਨੇ ਇਹ ਮੱਝ ਇਹ ਪਰਚੇਜ ਕੀਤੀ ਹੋਈ ਸੀ, ਕਿਸੇ ਕੋਲੋਂ ਖਰੀਦੀ ਹੋਈ ਸੀਗੀ। ਦੇਖੋ, ਫਿਰ ਮੇਰੀ ਉਹ ਗੱਲ ਹੀ ਆ ਜਾਂਦੀ ਏ, ਹੋ ਸਕਦਾ ਵੀ ਉਹਨਾਂ ਦੇ ਕੋਲੇ ਇਹ ਮੱਝ ਨੂੰ ਕਿਸੇ ਨੇ ਹਲਕਾ ਵਾਲੇ ਕੁੱਤੇ ਨੇ ਕੱਟਿਆ ਹੋਏ ਜਾਂ ਕਿਸੇ ਨਿਓਲੇ ਨੇ ਕੱਟਿਆ ਹੋਏ, ਜਿਹਦੇ ਕਰਕੇ ਅੱਜ ਉਹ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੇ ਵੀ ਕਦੇ ਐਨੀਮਲ ਨੂੰ ਪਰਮਾਤਮਾ ਨਾ ਕਰੇ ਕਦੇ ਵੀ ਹੋ ਜਾਵੇ, ਸੋ ਉਹਦੇ ਨਾਲ ਜਿਹੜੇ ਆਪਣੇ ਬਾਕੀ ਐਨੀਮਲ ਹੁੰਦੇ ਆ, ਜਿਹੜੇ ਆਪਾਂ ਬਾਕੀ ਬੰਨੇ ਹੁੰਦੇ ਆ, ਉਹ ਆਪਾਂ ਉਸੇ ਵੇਲੇ ਇਮੀਡੀਏਟਲੀ ਸਾਈਡ ਤੇ ਕਰਨੇ ਹੁੰਦੇ ਆ। ਜਿਹੜਾ ਇਹਨੇ ਚਾਰਾ ਖਾਧਾ ਹੁੰਦਾ, ਜੂਠਾ ਚਾਰਾ ਦੂਜੇ ਪਸ਼ੂਆਂ ਨੇ ਖਾਧਾ ਹੁੰਦਾ, ਉਹਨਾਂ ਨੂੰ ਆਪਾਂ ਵੈਕਸੀਨ ਲਵਾਉਣੀ ਹੁੰਦੀ ਏ। ਸੋ ਇਹ ਇੱਕ ਰੀਅਲ ਬਿਮਾਰੀ ਏ ਰੇਬਿਸ ਦੀ। ਮੈਂ ਤੁਹਾਨੂੰ ਦਿਖਾਉਣਾ ਪੂਰੀ ਤਰ੍ਹਾਂ। ਦੇਖੋ, ਇਹਨੂੰ ਹੁਣ ਮੱਝ ਨੂੰ ਕੋਈ ਵੀ ਸੁਰਤ ਨਹੀਂ ਹੈਗੀ। ਆਹ ਵੇਖੋ, ਮੂੰਹ ਦੇ ਵਿੱਚੋਂ ਪੂਰੀ ਝੱਗ ਆ ਰਹੀ ਏ, ਥੋੜਾ ਥੋੜਾ ਜਿਹਾ ਬਾਥਰੂਮ ਵੀ ਕਰ ਰਹੀ ਏ। ਤੇ ਇਹ ਜਦੋਂ ਮੈਂ ਸਾਰੀ ਇਹਨੂੰ ਆ ਕੇ ਪੁੱਛਿਆ, ਡਾਇਗਨੋਸ ਆ ਕੇ ਪੁੱਛਿਆ, ਤਾਂ ਸਾਡੇ ਵੀਰ ਜੀ ਨੇ ਦੱਸਿਆ ਵੀ ਇਹ ਥੋੜਾ ਮਤਲਬ ਕਿ ਸ਼ਾਮੀ 4-5 ਵਜੇ ਥੋੜਾ ਜਿਹਾ ਐ ਡਿੱਗਣ ਜਿਹੇ ਲੱਗ ਗਈ ਸੀਗੀ, ਮਿੱਟੀ ਨੂੰ ਵੀ ਮੂੰਹ ਜਿਹਾ ਮਾਰਨ ਲੱਗ ਗਈ ਸੀ। ਸੋ ਇਹਨਾਂ ਨੂੰ ਐ ਲੱਗਿਆ ਕਿ ਇਹਨੂੰ ਦਰਦ ਏ। ਸੋ ਵੇਖੋ, ਇੱਕ ਬੜੀ ਇਹਨਾਂ ਨੂੰ ਲੱਗਿਆ ਕਿ ਇਹਨੂੰ ਦਰਦ ਹੋ ਰਹੀ ਏ, ਪੇਨ ਹੋ ਰਹੀ ਏ। ਇਹਨਾਂ ਨੂੰ ਇੱਕ ਡਾਕਟਰ ਨੇ ਦਰਦ ਦਾ ਇੰਜੈਕਸ਼ਨ ਲਿਖਾਤਾ, ਇਹਨਾਂ ਨੇ ਉਹ ਇੰਜੈਕਸ਼ਨ ਆਪ ਪੁਸ਼ ਕਰ ਦਿੱਤਾ। ਸੋ ਦੋਸਤੋ, ਐਦਾਂ ਦੀ ਜਿਹੜੀ ਰੀਅਲ ਹੁੰਦਾ, ਇਹਦੇ ਨਾਲ ਇਹਦੇ ਲਾਗੇ ਵੀ ਨਹੀਂ ਆਪਾਂ ਨੂੰ ਜਾਣਾ ਚਾਹੀਦਾ, ਹੱਥ ਵੀ ਨਹੀਂ ਲਾਉਣਾ ਚਾਹੀਦਾ। ਸੋ ਕਿਸਾਨ ਭਰਾਵੋ, ਤੁਸੀਂ ਵੀ ਇਸ ਗੱਲ ਤੋਂ ਸੁਚੇਤ ਰਹਿਣਾ। ਹੁਣ ਪਤਾ ਨਹੀਂ ਸੀ ਵੀਰੇ ਹਰਾਂ ਨੂੰ ਵੀ ਇਹਨੂੰ ਆਹ ਪ੍ਰੋਬਲਮ ਹੈ। ਸੋ ਇਹਨਾਂ ਨੇ ਟੀਕਾ ਵੀ ਲਾਤਾ ਪੀੜ ਦਾ, ਪਰ ਇਹਨੂੰ ਦਰਦ ਹੈ ਨਹੀਂ ਸੀ, ਇਹਨੂੰ ਉਹ ਰੇਬਿਸ ਦੇ ਜਿਹੜੇ ਸੀਗੇ ਆਪਣਾ ਦੌਰੇ ਪੈਂਦੇ ਪਏ ਸੀਗੇ, ਜਿਹਦੇ ਕਰਕੇ ਇੱਕਦਮ ਉਹ ਜ਼ਿਆਦਾ ਹੋ ਗਿਆ। ਸੋ ਆਪਾਂ ਵੀ ਅੱਗੇ ਤੋਂ ਇਹ ਬਰਸਾਤਾਂ ਦੇ ਵਿੱਚ ਜਿਹੜੀ ਆਮ ਇਹ ਡਿਜ਼ੀਜ਼ ਜਿਹੜੀ ਪਸ਼ੂਆਂ ਦੇ ਵਿੱਚ ਮੈਨੂੰ ਵੇਖਣ ਨੂੰ ਮਿਲਦੀ, ਕਿਤੇ ਰੀਅਰ ਕੇਸ ਨੇ ਇਹ। ਮੇਰੇ ਕੋਲੇ ਅੱਜ ਕੇਸ ਮੈਕਸੀਮਮ 4-5 ਸਾਲਾਂ ਬਾਅਦ ਇੱਕ ਕੇਸ ਆਇਆ ਹੋਊਗਾ। ਅੱਜ ਤੋਂ 4-5 ਸਾਲਾਂ ਬਾਅਦ ਇਹ ਇੱਕ ਜਗ੍ਹਾ ਤੇ 4-5 ਮੱਝਾਂ ਨੂੰ ਹੋ ਗਿਆ ਸੀ, ਪੂਰੇ ਪਿੰਡ 'ਚ ਹੀ ਹੋ ਗਿਆ ਸੀਗਾ। ਸੋ ਦੋਸਤੋ, ਤੁਸੀਂ ਵੀ ਆਪਣੇ ਪਸ਼ੂਆਂ ਦਾ ਖਿਆਲ ਰੱਖਣਾ। ਸੋ ਮੈਂ ਤੁਹਾਡੀ ਗੱਲ ਕਰਾਉਣਾ, ਸਾਡੇ ਜਿਹੜੇ ਕਿਸਾਨ ਭਰਾ ਨੇ ਬੜੇ ਮਿਹਨਤੀ ਨੇ, ਮੈਨੂੰ ਪਿੰਡੋਂ ਲੈ ਕੇ ਆਏ ਨੇ। ਦੇਖੋ, ਇੰਨੇ ਵਧੀਆ ਜਾਨਵਰ ਸਾਂਭਣ ਵਾਲੇ ਕਿਸਾਨ ਜਿਹੜੇ ਸਾਡੇ, ਜਦੋਂ ਇੱਥੇ ਆਣ ਕੇ ਘਾਟਾ ਪੈਂਦਾ ਨਾ, ਓਬਵੀਅਸਲੀ ਉਦੋਂ ਬੜਾ ਦੁੱਖ ਲੱਗਦਾ। ਹੁਣ ਮੈਨੂੰ ਵੀ ਬੜਾ ਮਹਿਸੂਸ ਹੋ ਰਿਹਾ ਵੀ ਕਿਉਂਕਿ ਇਸ ਮੱਝ ਦਾ ਮੈਂ ਅੱਜ ਤੋਂ 6-7 ਮਹੀਨੇ ਪਹਿਲਾਂ ਜੀ, 6-7 ਮਹੀਨੇ ਪਹਿਲਾਂ ਮੈਂ ਇਸ ਮੱਝ ਦਾ ਬੰਨ ਖੋਲ ਕੇ ਗਿਆ ਸੀ ਪਾਈਪ ਨਾਲ।
ਹਾਂ, 6-7 ਮਹੀਨੇ।
ਸੋ ਇਹ ਹੁਣ ਮੱਝ ਸੂਈ ਹੋਈ ਹੈ, ਛੋਟਾ ਜਿਹਾ ਇਹਦਾ ਬੱਚਾ ਹੈ। ਸੋ ਇੱਕ ਕਿਸਾਨ ਨੂੰ ਉਮੀਦ ਹੁੰਦੀ ਆ ਵੀ ਮੱਝ ਸੂਈ ਹੈ, ਚਲੋ ਦੁੱਧ ਪੀਵਾਂਗੇ, ਥੋੜਾ ਬਾਲਾ ਕੋਈ ਆਪਾਂ ਦੁੱਧ ਵੇਚਾਂਗੇ, ਕੋਈ ਸਰਕਲ ਚੱਲੂਗਾ, ਕੋਈ ਹੋਰ ਉਮੀਦਾਂ ਲਾਈਆਂ ਹੁੰਦੀਆਂ ਨੇ ਕਿਸਾਨ ਨੇ ਵੀ ਕੁਛ ਬੱਚਿਆਂ ਦੀਆਂ ਫੀਸਾਂ ਤਾਰਾਂਗੇ। ਸੋ ਜਦੋਂ ਆਹ ਕੰਡੀਸ਼ਨ ਬਣ ਜਾਂਦੀ ਹੈ ਨਾ, ਇੱਕ ਕਿਸਾਨ ਦੇ ਦਿਲ ਤੇ ਕੀ ਗੁਜ਼ਰਦੀ ਹੈ, ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਹਦੇ ਵਿੱਚ ਇੱਕ ਹੋਰ ਬੜੀ ਵਧੀਆ ਗੱਲ ਜੇ, ਹੁਣ ਵੇਖੋ ਮੇਰੀ ਇਮਾਨਦਾਰੀ ਹੈ ਕਿ ਮੈਂ ਇਹਨਾਂ ਨੂੰ ਸਾਰਾ ਦੱਸਿਆ। ਜੇ ਕੋਈ ਹੋਰ ਬੰਦਾ ਹੁੰਦਾ, ਪੈਸੇ ਲੈਣ ਵਾਲਾ ਬੰਦਾ ਹੁੰਦਾ, ਤਾਂ 2-3 ਦਿਨ ਇਹਦੇ ਕੋਲੋਂ ਟੀਕੇ ਲਾਈ ਜਾਂਦਾ ਤਾਂ 5-7 ਹਜ਼ਾਰ ਰੁਪਈਆ ਕਿਸਾਨ ਤੋਂ ਲੈ ਜਾਂਦਾ। ਸੋ ਕਿਸਾਨ ਦੀ ਜੇਬ ਤੋਂ ਖਰਚਾ ਵੀ ਹੋ ਜਾਣਾ ਸੀ ਤੇ ਪਸ਼ੂ ਵੀ ਚਲੇ ਜਾਣਾ ਸੀ। ਸੋ ਇਸ ਤਰ੍ਹਾਂ ਤੋਂ ਵੀ ਆਪਾਂ ਅਵੇਅਰ ਰਹਿਣਾ। ਮੈਂ ਤੁਹਾਡੇ ਕਿਸਾਨ ਨਾਲ ਵੀ ਗੱਲ ਕਰਾਉਣਾ। ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਦੱਸੋ ਇਹਨੂੰ ਇਹ ਕਦੋਂ ਦੀ ਪ੍ਰੋਬਲਮ ਸ਼ੁਰੂ ਹੋਈ ਹੈ?
ਇਹਨੂੰ ਪਹਿਲਾਂ ਤਾਂ ਸਾਨੂੰ ਲੱਗਿਆ 2 ਦਿਨ ਹੋ ਗਿਆ ਵੀ ਬੰਨ ਪੈ ਗਿਆ।
ਹਾਂਜੀ।
ਅੱਜ 4 ਵਜੇ ਤੋਂ ਬਾਅਦ ਚ ਸਾਨੂੰ ਇਹ ਡਿੱਗਣ ਲੱਗ ਪਈ ਏ।
ਠੀਕ ਹੈ ਜੀ।
ਥਾਂ ਦੇ ਸੀ ਆਈ ਕਹਿੰਦੇ ਜ਼ੋਰ ਲਾਉਂਦਾ ਹੈ। ਤੇ ਹੁਣ ਜ਼ਿਆਦਾ ਜਦੋਂ 9 ਕੁ ਵਜੇ ਵੇਖਿਆ, ਉਦੋਂ ਝੱਗ ਕੱਢੀ ਜਾਂਦੀ ਸੀ।
ਅੱਛਾ ਜੀ।
ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹਨਾਂ ਨੂੰ ਘਰੋਂ ਲੈਣ ਗਿਆ, ਇਹਨਾਂ ਆਉਣ ਦੀ ਲੋੜ ਨਹੀਂ, ਮੈਂ ਆ ਜਾਵਾਂਗਾ।
ਠੀਕ ਹੈ ਜੀ।
ਮੈਂ ਫਿਰ ਵੀ ਗਿਆ, ਚਲਾ ਲਿਆ ਕੇ ਇਹਨਾਂ ਚੈੱਕ ਕਰਕੇ ਇਹਨਾਂ ਦਵਾਈ ਟੀਕੇ ਨਹੀਂ ਲਾਉਂਦੇ ਸੀ, ਪਰ ਮੈਂ ਧੱਕੇ ਨਾਲ ਲਵਾਏ ਨੇ ਵੀ ਲਾਓ ਜੀ ਡਾਕਟਰ ਸਾਹਿਬ, ਕੋਈ ਚੱਕਰ ਨਹੀਂ, ਸਾਡੇ ਦਿਲ ਨੂੰ ਨਾ ਇਹ ਤਾਂ ਹੋਵੇਗਾ ਵੀ ਅਸੀਂ ਇਲਾਜ ਕਰਾਇਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਬਹੁਤ ਵਧੀਆ ਡਾਕਟਰ ਹੈ। ਰਾਤ ਨੂੰ 10 ਦਾ ਟਾਈਮ ਹੋਇਆ ਖੜਾ ਤੇ ਪਹੁੰਚਿਆ ਵਿਚਾਰਾ ਉਹਨੂੰ।
ਸੋ ਦੋਸਤੋ ਵੇਖੋ, ਇੱਕ ਕਿਸਾਨ ਦਾ ਦਰਦ, ਮੈਂ ਆਪ ਕਿਸਾਨ ਆ, ਮੇਰੇ ਕੋਲੇ ਆਪ ਡੇਅਰੀ ਫਾਰਮ ਹੈ, ਮੱਝਾਂ ਨੇ ਮੇਰੇ ਕੋਲੇ, ਪਰ ਮੈਨੂੰ ਵੀ ਇਹ ਅੱਜ ਬੜਾ ਫੀਲ ਹੁੰਦਾ ਪਿਆ ਵੀ ਵੇਖੋ, ਜੇ ਕਿਸੇ ਬੰਦੇ ਨੇ ਇਹ ਮੱਝ ਸੇਲ ਕੀਤੀ ਏ, ਸੋ ਉਹਨੂੰ ਦੱਸਣਾ ਵੀ ਚਾਹੀਦਾ ਸੀ। ਜੇ ਉਹਦੇ ਕੋਲੇ ਕੋਈ ਪ੍ਰੋਬਲਮ ਸੀ, ਕਿਸਾਨ ਨੂੰ ਦੱਸ ਦਿੰਦਾ ਵੀ ਵੀਰੇ ਇਹਨੂੰ ਆਹ ਗੱਲ ਏ, ਇਹਨੂੰ ਜਾ ਕੇ ਟੀਕੇ ਲਵਾ ਲਾ, ਇਹਨੂੰ ਵੈਕਸੀਨ ਕਰਾ ਲਾ, ਸੋ ਤੇਰਾ ਆਉਣ ਵਾਲਾ ਨਾਨ। ਇੱਕ ਤਾਂ 60-70 ਹਜ਼ਾਰ ਦੀ ਮੱਝ ਗਈ, ਇੱਕ 60-70 ਹਜ਼ਾਰ ਦੀ ਕਿਸਾਨ ਨੇ ਹੋਰ ਲਈ, 1.5 ਲੱਖ ਰੁਪਈਏ ਦਾ ਕਿਸਾਨ ਨੂੰ ਘਾਟਾ ਪੈ ਗਿਆ। ਉੱਪਰੋਂ ਜਿਹੜਾ ਇਹਦਾ ਦੁੱਧ ਪੀਤਾ ਸੀਗਾ। ਹੁਣ ਜੇ ਮੈਂ ਗੱਲ ਕਰਾਂ ਸਾਰਿਆਂ ਨੂੰ ਵੈਕਸੀਨ ਕਰਾਉਣੀ ਪੈਣੀ ਹੈ, ਉਹ ਸਾਰੀਆਂ ਬਹੁਤ ਲੰਮੀਆਂ ਗੱਲਾਂ ਨੇ। ਸੋ ਦੋਸਤੋ, ਤੁਸੀਂ ਵੀ ਧਿਆਨ ਰੱਖੋ। ਸੋ ਸਾਡੇ ਆਪਣਾ ਅਸੀਂ ਇਹ ਕਿਸਾਨ ਵੀਰ ਦਾ ਤੁਹਾਨੂੰ ਨੰਬਰ ਵੀ ਵਿੱਚ ਐਡ ਕਰ ਦਿਆਂਗੇ। ਸੋ ਜੇ ਕਿਸੇ ਭਰਾ ਨੇ ਕੋਈ ਆਪਣਾ ਮਦਦ ਵੀ ਕਰਨੀ ਹੋਵੇ ਕੋਈ ਮੱਝ ਦੀ ਜਾਂ ਕੋਈ ਵੈਸੇ ਫਾਈਨੈਂਸ਼ੀਅਲ ਤੌਰ ਤੇ, ਕਿਉਂਕਿ ਸਾਡੇ ਕਿਸਾਨਾਂ ਦੇ ਅੱਜ ਕੱਲ੍ਹ ਬਹੁਤ ਤੁਹਾਨੂੰ ਪਤਾ ਹੀ ਹੈ ਵੀ ਹੁਣ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਸਾਡੇ ਕਿਉਂਕਿ ਸਾਡੇ ਫਾਰਮਰ ਦਾ ਹਾਲ ਅੱਜ ਕੱਲ ਬਹੁਤ ਸੈਕੂਲਰ ਚੱਲਦਾ ਪਿਆ, ਐਵੇਂ ਜਿਵੇਂ ਅਸੀਂ ਕਹਿ ਲਈਏ ਜ਼ਮੀਨਾਂ ਦੇ ਖਰਚੇ, ਕਿਉਂ ਭਾਜੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਫੀਡਾਂ ਦੇ ਖਰਚੇ ਬੜੇ ਨੇ।
ਬਿਲਕੁਲ ਜੀ।
ਜ਼ਮੀਨਾਂ ਦੇ, ਸਪਰੇਆਂ ਰੇਹਾਂ ਦੇ ਬੜੇ ਖਰਚੇ ਨੇ।
ਬਹੁਤ ਜੀ,
ਸੋ ਇੱਕ ਹੁਣ ਮੱਝ ਗਈ, ਦੂਜੀ ਮੱਝ ਮੇਰੇ ਹਿਸਾਬ ਨਾਲ ਲਈ ਨਹੀਂ ਜਾਣੀ। ਜੇ ਲਈ ਕਿਸਾਨ ਨੇ ਤਾਂ ਆੜ੍ਹਤੀਏ ਤੋਂ ਵਿਆਜ ਤੇ ਪੈਸੇ ਫੜ ਕੇ, ਮੈਂ ਬਿਲਕੁਲ ਸਹੀ ਕਹਿ ਰਿਹਾ?
ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਕਿਸਾਨ ਨੇ ਆੜ੍ਹਤੀਏ ਤੋਂ ਪੈਸੇ ਫੜ ਕੇ ਵਿਆਜ ਤੇ ਮੱਝ ਲੈਣੀ ਹੈ।
ਇੰਨੀ ਡਾਕਟਰ ਕੋਈ ਗੱਲ ਹੀ ਨਹੀਂ ਕਰਦਾ ਜੀ, ਜਿੰਨੀ ਇਹ ਵਚਨ ਬਲਾਸ ਕਰ ਗਿਆ।
ਤੇ ਸੋ ਦੋਸਤੋ ਵੇਖੋ, ਪਲੀਜ਼ ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖੋ ਆਪਦੇ ਪਸ਼ੂਆਂ ਦਾ, ਜਿੱਥੋਂ ਮੱਝ ਲੈਂਦੇ ਜੇ ਪੂਰੀ ਜਾਣਕਾਰੀ ਲਓ ਉਹਦੇ ਵਾਸਤੇ। ਸੋ ਜੇ ਮੈਂ ਨੰਬਰ ਕਿਸਾਨ ਦਾ ਹੈ, ਸਾਡੇ ਵੀਰ ਭਰਾ ਦਾ, ਸੋ ਮੈਨੂੰ ਇੱਕ ਗੱਲ ਦੀ ਇਹਨਾਂ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਵੇਖੋ ਕੇਅਰ ਬੜੀ ਕਰਦੇ ਆ। ਵੇਖੋ ਹੁਣ 9 ਵਜੇ ਮੱਝ ਹੋਈ ਏ, 9 ਵਜੇ ਇਹਨਾਂ ਦਾ ਮੈਨੂੰ ਫੋਨ ਆ ਗਿਆ, ਮੈਂ ਕੇਸ ਤੇ ਸੀਗਾ, ਹਾਲੇ 10 ਨਹੀਂ ਵੱਜੇ ਤੇ ਮੈਨੂੰ ਘਰੋਂ ਲੈਣ ਚਲੇ ਗਏ ਨੇ। ਸੋ ਚਲੋ ਕਰਨਾ ਤਾਂ ਜੋ ਅੱਗੋਂ ਪਰਮਾਤਮਾ ਨੇ ਹੀ ਆ, ਪਰ ਮੈਂ ਕਿਸਾਨ ਦਾ ਨੰਬਰ ਡਿਸਪਲੇ ਕਰ ਦਿਆਂਗਾ ਸਾਡੇ ਵੀਰ ਜੀ ਦਾ। ਸੋ ਤੁਸੀਂ ਇਹਨਾਂ ਦੇ ਨਾਲ ਗੱਲ ਕਰਕੇ ਜੇ ਕੋਈ ਫਾਈਨੈਂਸ਼ੀਅਲ ਤੌਰ ਤੇ ਤੁਸੀਂ ਇਹਨਾਂ ਦੀ ਹੈਲਪ ਕਰਨੀ ਚਾਹੋਗੇ ਸੋ ਕਰ ਦਿਓ। ਸੋ ਸਾਰੇ ਦੋਸਤਾਂ ਦਾ ਬਹੁਤ ਧੰਨਵਾਦ ਜੀ, thank you. Waheguru ji ਕੀ ਫਤਿਹ।